ਮੈਂ ਬੇਨਤੀ ਕੀਤੀ ਸੀ ਵੀ ਮੇਰੀ ਕੌਮ ਇਤਿਹਾਸ ਨਹੀਂ ਪੜ੍ਹਦੀ। ਮੈਂ ਬੜੀਆਂ ਸਟੇਜਾਂ ਤੇ ਉਲਾਮਾ ਦਿੱਤਾ ਵੀ ਕੌਮ ਇਤਿਹਾਸ ਨਹੀਂ ਪੜ੍ਹਦੀ, ਪਰ ਕੰਦੋਵਾਲੀ ਦੀ ਸੰਗਤ ਨੇ ਅੱਜ ਉਲਾਮਾ ਹੀ ਲਾਹ ਦਿੱਤਾ। ਪਤਾ ਕੀ ਹੁੰਦਾ ਹੈ? ਵੇਖੋ ਸੰਗਤ ਜੀ, ਬ੍ਰਾਂਡ ਬਣ ਕੇ ਸ਼ੂ ਵਿਕਦੇ ਨੇ, ਜੁੱਤੀਆਂ ਵਿਕਦੀਆਂ ਨੇ ਮਾਲ ਦੇ ਵਿੱਚ, ਸ਼ੀਸ਼ਿਆਂ ਦੇ ਵਿੱਚ। ਉਹਨਾਂ ਦੀ ਕੀਮਤ ਪੰਜ ਹਜ਼ਾਰ ਤੋਂ ਉੱਪਰ ਨੂੰ ਚਲੀ ਜਾਂਦੀ ਹੈ। ਮੈਕਸੀਮਮ ਜਿੰਨੀ ਮਰਜ਼ੀ ਹੋ ਜਾਵੇ, ਮਿਨੀਮਮ ਚੰਗੇ ਬ੍ਰਾਂਡ ਦੀ ਜਿਹੜੀ ਅਮਾਉਂਟ ਹੈ ਨਾ, ਉਹ ਪੰਜ ਹਜ਼ਾਰ ਤੋਂ ਅੱਠ ਦਸ ਹਜ਼ਾਰ ਤੋਂ ਸਟਾਰਟ ਹੀ ਹੁੰਦੀ ਹੈ। ਮੈਂ ਜ਼ਿਕਰ ਕਰਦਾ ਨਾ ਵੀ ਇੱਥੇ ਤਾਂ ਜੁੱਤੀਆਂ ਮਾਲ ਦੇ ਵਿੱਚ ਸ਼ੀਸ਼ਿਆਂ 'ਚ ਲਾ ਕੇ ਬ੍ਰਾਂਡ ਬਣ ਬਣ ਕੇ ਵਿਕਦੀਆਂ ਨੇ, ਲੋਕੀ ਭੱਜ ਭੱਜ ਕੇ ਖਰੀਦਦੇ ਨੇ, ਪਰ ਇੱਥੇ ਕਿਤਾਬਾਂ ਘੱਟਿਆਂ ਮਿੱਟੀਆਂ ਵਿੱਚ ਰੁਲਦੀਆਂ ਨੇ ਮੰਜਿਆਂ ਦੇ ਉੱਤੇ। ਇਹਨਾਂ ਨੂੰ ਖਰੀਦ ਕੇ ਜਿਨ੍ਹਾਂ ਵਿੱਚੋਂ ਗਿਆਨ ਮਿਲਣਾ ਹੈ, ਉਹਨੂੰ ਪੜ੍ਹਨ ਲਈ ਕੋਈ ਤਿਆਰ ਨਹੀਂ। ਤਾਂ ਇਹ ਤੋਂ ਅੰਦਾਜ਼ਾ ਇਹ ਲਾਇਆ ਜਾ ਸਕਦਾ, ਜਿਹੜੇ ਲੋਕ ਜੁੱਤੀਆਂ ਦੇ ਸ਼ੌਕੀਨ ਹੋਣ ਤੇ ਕਿਤਾਬਾਂ ਨਾ ਖਰੀਦਦੇ ਹੋਣ, ਸਮਝ ਲੈਣਾ ਚਾਹੀਦਾ ਵੀ ਉਹਨਾਂ ਲੋਕਾਂ ਨੂੰ ਵਿੱਦਿਆ ਦੀ ਨਹੀਂ, ਸਮਝਦਾਰ ਕੋ ਇਸ਼ਾਰਾ ਕਾਫੀ ਹੈ, ਕਿਸ ਚੀਜ਼ ਦੀ ਲੋੜ ਹੈ। ਪਰ।